Sunanda Sharma ਦਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ, ਉਹ ਕਾਫੀ ਜ਼ਿਆਦਾ ਭਖ ਵੀ ਚੁੱਕਾ ਹੈ। ਉਹਨਾਂ ਦੇ ਵੱਲੋਂ ਪ੍ਰੋਡਿਊਸਰ Pinky Dhaliwal ਉਹਨਾਂ ਤੇ ਕਾਫੀ ਦੋਸ਼ ਲਾਏ ਗਏ ਨੇ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
Pinky Dhaliwal ਤੇ ਇਹਨਾਂ ਦਾ ਬੇਟਾ ਕਰਨ ਧਾਲੀਵਾਲ ਬਿਲਕੁਲ ਫਰਾਡ ਪਰਸਨ ਆ। ਦੋ ਸਾਲ ਪਹਿਲਾਂ ਇਹਨਾਂ ਨੇ ਮੇਰਾ ਕੰਟੈਂਟ ਚੋਰੀ ਕਰਕੇ ਆਪਣੀ ਕੰਪਨੀ 'ਚ ਪਾ ਲਿਆ। Pinky Dhaliwal ਦੇ ਬੇਟੇ ਨੇ ਉਹ ਕੰਟੈਂਟ ਹੈ ਜਿਹੜਾ ਉਹ ਡਿਲੀਟ ਕਦੇ ਵੀ ਨਹੀਂ ਕੀਤਾ, ਜੋ ਕਿ ਹੁਣ ਤੱਕ ਤਕਰੀਬਨ ਤਿੰਨ ਕਰੋੜ ਦੇ ਗੇੜ ਫੇੜ ਬਣਦਾ ਹੈ ਰੈਵਨਿਊ ਜੋ ਖਾ ਚੁੱਕੇ ਆ।
ਹੂੰ
ਪੁਲਿਸ ਕੋਲ ਆਪਣੀ ਕੰਪਲੇਂਟ ਕਰਾਉਣੀ ਚਾਹੀਆਂ, ਪਰ ਸਾਡੀ ਸੁਣਵਾਈ ਨਹੀਂ ਹੋਈ, ਕਿਉਂਕਿ Pinky Dhaliwal ਨੂੰ ਉੱਥੇ ਸਾਡੇ ਸਾਹਮਣੇ ਬਿਠਾ ਕੇ ਚਾਹ ਕੌਫੀਆਂ ਪਿਲਾਈਆਂ ਜਾਂਦੀਆਂ ਸੀ ਤੇ ਇਦਾਂ ਹੀ ਸਾਨੂੰ ਵਾਪਸ ਮੋੜ ਦਿੱਤਾ ਜਾਂਦਾ ਸੀ ਖਾਲੀ।
ਹੂੰ
ਇਹ ਜੀ ਬਿਲਕੁਲ ਹੀ ਮਾਫੀਆ ਬਣਾਇਆ ਜਾ ਰਿਹਾ ਪੰਜਾਬੀ ਇੰਡਸਟਰੀ ਨੂੰ, ਕਿਉਂਕਿ ਜੇ ਆਪਾਂ ਹਜ਼ਾਰ ਕਰੋੜ ਰੈਵਨਿਊ ਮੰਨ ਲਓ ਆਪਣੀ ਇੰਡਸਟਰੀ ਜਨਰੇਟ ਕਰਦੀ ਆ, ਤਾਂ ਉਹ 'ਚੋਂ ਇੰਡਸਟਰੀ ਨੂੰ ਤਾਂ ਤਿੰਨ ਚਾਰ ਸੌ ਕਰੋੜ ਹੀ ਮਿਲਣਾ, ਬਾਕੀ ਤਾਂ ਸਾਰਾ ਇਹਨਾਂ ਦੀ ਜੇਬਾਂ 'ਚ ਹੀ ਜਾਂਦਾ।
ਹੂੰ
ਉਸ ਤੋਂ ਬਾਅਦ ਮੈਨੂੰ Pinky Dhaliwal ਦੇ ਬੇਟੇ ਨੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਸੋਲਵ ਕਰ ਸਕਦੇ ਹਾਂ, ਪਰ ਗੱਲ ਇਹ ਆ ਕਿ ਉਹ ਸੋਲਵ ਇਸ ਤਰ੍ਹਾਂ ਕਰਨਾ ਚਾਹੁੰਦੇ ਆ ਕਿ ਜੋ ਮੇਰੇ ਮੇਨ ਸੌਂਗਸ ਆ ਜਿਨ੍ਹਾਂ ਤੋਂ ਮੈਨੂੰ ਵਧੀਆ ਇਨਕਮ ਆਉਣੀ ਆ, ਉਹ ਕਹਿੰਦੇ ਉਹ ਗਾਣੇ ਤੂੰ ਸਾਨੂੰ ਛੱਡ ਦੇ ਤੇ ਜਿਹੜੇ ਬਾਕੀ ਗਾਣੇ ਉਹ ਤੂੰ ਲੈ ਜਾ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਲਗਨ ਸਿੰਘ। ਬੀਤੇ ਕੁਝ ਦਿਨਾਂ ਤੋਂ ਪੰਜਾਬੀ ਗਾਇਕ Sunanda Sharma ਦਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ, ਉਹ ਕਾਫੀ ਜ਼ਿਆਦਾ ਭਖ ਵੀ ਚੁੱਕਾ ਹੈ। ਉਹਨਾਂ ਦੇ ਵੱਲੋਂ ਪ੍ਰੋਡਿਊਸਰ Pinky Dhaliwal ਉਹਨਾਂ ਤੇ ਕਾਫੀ ਦੋਸ਼ ਲਾਏ ਗਏ ਨੇ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਇਹ ਮਾਮਲਾ ਮਹਿਲਾ ਕਮਿਸ਼ਨ ਤੱਕ ਵੀ ਪਹੁੰਚ ਚੁੱਕਿਆ ਹੈ। ਉਸ ਤੋਂ ਬਾਅਦ ਇੱਕ ਹੋਰ ਆਰਟਿਸਟ ਵੀ ਜਿਹੜੇ ਨੇ ਉਹ ਵੀ ਜਿਹੜੇ ਹੈ ਮੀਡੀਆ ਅੱਗੇ ਆਏ ਨੇ, ਸਾਡੇ ਨਾਲ ਜੁੜੇ ਵੀ ਨੇ। ਤਾਂ ਸਾਡੇ ਨਾਲ ਨੇ ਥੱਗ ਨੇਸ਼ਨ ਸਟੂਡੀਓਜ਼ ਦੇ ਮਾਲਕ ਵਿੱਕੀ, ਜਿਨ੍ਹਾਂ ਦੇ ਵੱਲੋਂ ਵੀ Pinky Dhaliwal ਤੇ ਦੋਸ਼ ਲਾਏ ਗਏ ਨੇ। ਉਹਨਾਂ ਦੇ ਆਪਾਂ ਕਹਿ ਸਕਦੇ ਹਾਂ ਜਿਸ ਤਰ੍ਹਾਂ ਦੇ ਨਾਲ Sunanda Sharma ਉਹਨਾਂ ਦੇ ਵੱਲੋਂ ਦੋਸ਼ ਲਾਏ ਗਏ ਨੇ, ਅਜਿਹੇ ਦੋਸ਼ ਹੈ ਵਿੱਕੀ ਜੀ ਉਹਨਾਂ ਵੱਲੋਂ ਜਿਹੜੇ ਥੱਗ ਨੇਸ਼ਨ ਸਟੂਡੀਓ ਦੇ ਮਾਲਕ ਨੇ ਉਹਨਾਂ ਦੇ ਵੱਲੋਂ ਲਾਏ ਗਏ ਨੇ। ਤਾਂ ਵਿੱਕੀ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਮਾਮਲਾ ਕੀ ਹੈ, ਕਿਸ ਤਰ੍ਹਾਂ ਸਾਰੀ ਗੱਲਬਾਤ Sunanda Sharma ਦੇ ਨਾਲ ਹੋਈ ਹੈ, ਉਹਨਾਂ ਦੇ ਨਾਲ ਹੋਈ ਹੈ, ਕੀ ਵਾਕਿਆ, ਕੀ ਸੱਚ ਹੈ। ਤਾਂ ਵਿੱਕੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Vasda Punjab ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਸੀਂ ਮੈਨੂੰ ਇੱਕ ਮੌਕਾ ਦਿੱਤਾ ਆਪਣਾ ਪੱਖ ਰੱਖਣ ਲਈ। ਤੇ ਹਾਂਜੀ
ਜੀ ਵਿੱਕੀ ਜੀ, ਸਭ ਤੋਂ ਪਹਿਲਾਂ ਗਾਇਕ Sunanda Sharma ਦਾ ਮਾਮਲਾ ਸੁਰਖੀਆਂ ਦੇ ਵਿੱਚ ਆਉਂਦਾ। Sunanda Sharma ਵੈਸੇ ਤਾਂ ਬੜੀ ਆਪਾਂ ਕਹੀਏ ਐਕਟਿਵ ਰਹਿੰਦੇ ਨੇ ਸੋਸ਼ਲ ਮੀਡੀਆ ਤੇ, ਲੋਕ ਉਹਨਾਂ ਦੇ ਚੁਲਬੁਲੇ ਅੰਦਾਜ਼ ਦੇ, ਉਹਨਾਂ ਦੇ ਇੱਕ ਪਿਆਰੇ ਬਿਹੇਵੀਅਰ ਦੇ ਬੜੇ ਫੈਨ ਨੇ, ਪਰ ਅਚਾਨਕ Sunanda Sharma ਦੇ ਵੱਲੋਂ ਅਜਿਹੀਆਂ ਪੋਸਟ ਆਣੀਆਂ, ਉਹ ਵਿੱਚ ਅਜਿਹੀਆਂ ਲਾਈਨਸ ਵੀ ਸੀਗੀਆਂ ਕਿ ਮੈਂ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਦੇ ਫੈਨਸ ਵੀ ਬੜੇ ਹੈਰਾਨ ਹੋਏ, ਲੋਕ ਵੀ ਹੈਰਾਨ ਹੋਏ ਵੀ ਐਸਾ ਕਿਵੇਂ ਹੋਇਆ। ਇਹ ਇਹ ਮਾਮਲਾ ਕੀ ਹੈ Sunanda Sharma ਦਾ ਪਹਿਲਾਂ?
ਹਾਂਜੀ ਇਹ ਜੀ ਮਾਮਲਾ ਇਹ ਹੈ ਕਿ Pinky Dhaliwal, ਇਹਨਾਂ ਦੀ ਕੰਪਨੀ ਆ ਸਕਾਈ ਡਿਜੀਟਲ, Pinky Dhaliwal ਤੇ ਇਹਨਾਂ ਦਾ ਬੇਟਾ ਕਰਨ ਧਾਲੀਵਾਲ ਇਹ ਬਿਲਕੁਲ ਫਰਾਡ ਪਰਸਨ ਆ, ਕਿਉਂਕਿ ਇਹਨਾਂ ਨੇ ਸੇਮ ਚੀਜ਼ ਮੇਰੇ ਨਾਲ ਵੀ ਕੀਤੀ। ਦੋ ਸਾਲ ਪਹਿਲਾਂ ਇਹਨਾਂ ਨੇ ਮੇਰਾ ਕੰਟੈਂਟ ਚੋਰੀ ਕਰਕੇ ਆਪਣੀ ਕੰਪਨੀ 'ਚ ਪਾ ਲਿਆ, ਜਿਹਨੂੰ ਕਿ ਮੈਂ ਔਨ ਕਰਦਾ ਸੀ।
ਹੂੰ ਹੂੰ
ਤੇ ਉਹਦੇ ਸਾਰੇ ਰਾਈਟਸ, ਉਹਦਾ ਪੇਪਰ ਵਰਕ ਮੇਰੇ ਕੋਲ ਸੀ। ਇਹਨਾਂ ਨੇ ਮੇਰਾ ਆਰਟਿਸਟ ਵੀ ਖਰਾਬ ਕੀਤਾ, ਉਹਨੂੰ ਮੇਰੇ ਖਿਲਾਫ ਕੀਤਾ। ਸੋ ਇਹਨਾਂ ਦਾ ਹੀ ਸਾਰਾ ਇੱਦਾਂ ਦਾ ਹੀ ਫਰਾਡ ਕੰਮ ਹੈ।
ਹੂੰ
ਸੋ ਕਿਉਂਕਿ ਜਿਹੜੇ ਪੁਰਾਣੇ ਆਪਣੇ ਪ੍ਰੋਡਿਊਸਰਸ ਨੇ ਜਾਂ ਪੁਰਾਣੇ ਕਲਾਕਾਰ ਨੇ, ਉਹਨਾਂ ਤੋਂ ਵੀ ਇਹੀ ਸੁਣਨ ਨੂੰ ਮਿਲਦਾ ਆ ਕਿ ਇਹਨਾਂ ਦਾ ਸਟਾਰਟਿੰਗ ਤੋਂ ਇਹੀ ਕੰਮ ਰਿਹਾ।
ਹੂੰ
ਸੋ ਇਹ ਤਾਂ ਫਰਾਡ ਨੇ ਸਟਾਰਟਿੰਗ ਤੋਂ ਹੀ। ਸੋ ਬਹੁਤ ਸਾਰੇ ਕਲਾਕਾਰਾਂ ਦਾ ਇਹਨਾਂ ਨਾਲ ਇਹੀ ਰੌਲਾ ਚੱਲ ਰਿਹਾ, ਲੋਕਾਂ ਦੇ ਚੈਨਲ ਲੱਦੇ ਇਹਨਾਂ ਨੇ।
ਜੀ ਬਿਲਕੁਲ, ਜਿਸ ਤਰ੍ਹਾਂ Pinky Dhaliwal ਜਦੋਂ ਗ੍ਰਿਫਤ 'ਚ ਹੁੰਦੇ ਨੇ ਪੁਲਿਸ ਦੀ, ਉਹਨਾਂ ਦੇ ਵੱਲੋਂ ਦੋ ਪੰਕਤੀਆਂ ਮੀਡੀਆ ਦੇ ਮੂਹਰੇ ਕਹੀਆਂ ਜਾਂਦੀਆਂ ਨੇ ਕਿ ਮੈਂ ਰੋਟੀ ਪਾਈ ਹੈ। ਇਹ ਇਹ ਰੋਟੀ ਪਾਈ ਦਾ ਉਹ ਕਿਸ ਚੀਜ਼ ਦਾ ਰੈਫਰ ਕਰ ਰਹੇ ਆ?
ਉਹ ਤਾਂ ਜੀ ਫਿਰ ਰੱਬ ਨਾਲੋਂ ਵੱਡੇ ਬਣ ਕੇ ਦਿਖਾ ਰਿਹਾ ਵੀ ਰੋਟੀ ਪਾਈ ਹੈ। ਰੋਟੀ ਕੌਣ ਕਿਸੇ ਨੂੰ ਪਾ ਸਕਦਾ? ਟੈਲੈਂਟ ਤਾਂ Sunanda Sharma 'ਚ ਸੀ ਨਾ।
ਹੂੰ
ਉਹਨਾਂ ਨੇ ਚਲੋ ਪੋਲਿਸ਼ ਕੀਤਾ, ਆਪਾਂ ਮੰਨਦੇ ਹਾਂ ਕਿ ਟੈਲੈਂਟ ਪੋਲਿਸ਼ ਕੀਤਾ ਉਹਨਾਂ ਨੇ, ਪਰ ਇਹ ਨਹੀਂ ਕਿ ਕਿਸੇ ਦਾ ਤੁਸੀਂ ਹਮੇਸ਼ਾ ਲਈ ਹੱਕ ਮਾਰ ਲਓ। ਜੋ ਤੁਹਾਡਾ ਕੰਟਰੈਕਟ ਪੂਰਾ ਹੋ ਗਿਆ ਕਿਸੇ ਨਾਲ, ਤੁਸੀਂ ਉਹਨੂੰ ਬਾਅਦ 'ਚ ਵੀ ਬੰਧਕ ਬਣਾ ਕੇ ਰੱਖ ਰਹੇ ਹੋ, ਇਹ ਬਹੁਤ ਗਲਤ ਗੱਲ।
ਹੂੰ ਹੂੰ ਉਹਨਾਂ ਦੇ ਸ਼ੁਰੂਆਤੀ ਦਿਨਾਂ ਦੀ ਗੱਲ ਕਰੀਏ, ਜਦੋਂ ਕੰਟਰੈਕਟ ਸੀਗਾ Sunanda Sharma ਦਾ, ਤਾਂ ਕੀ ਮਤਲਬ ਉਹ ਇਕੱਠੇ ਕੰਮ ਕਰਦੇ ਸੀ, ਉਹਨਾਂ ਦਾ ਪਰਿਵਾਰਕ ਸੰਬੰਧ ਸੀਗੇ ਉਹਨਾਂ ਦੇ?
ਹਾਂਜੀ, ਜਿੰਨਾ ਕੁ ਆਪਾਂ ਨੂੰ ਮਿਊਜ਼ਿਕ ਇੰਡਸਟਰੀ 'ਚੋਂ ਸੁਣਨ ਨੂੰ ਮਿਲਿਆ, ਜਦੋਂ ਮੈਂ ਮੋਹਾਲੀ ਚੰਡੀਗੜ੍ਹ ਸੀ, ਮਿਊਜ਼ਿਕ ਇੰਡਸਟਰੀ 'ਚ ਸੀ, ਤੇ ਮੈਨੂੰ ਉਸ ਟਾਈਮ 'ਤੇ ਜਿੰਨਾ ਕੁ ਸੁਣਨ ਨੂੰ ਮਿਲਦਾ ਸੀ ਕਿ ਸੁਨੰਦਾ ਦਾ ਇਹਨਾਂ ਨਾਲ, ਇਹਨਾਂ ਦੇ ਘਰੇ ਰੁਕਣਾ ਤੇ ਇਹਨਾਂ ਨਾਲ ਵਧੀਆ ਰਿਲੇਸ਼ਨ ਸੀ ਉਹਨਾਂ ਦੇ।
ਹੂੰ ਹੂੰ
ਤੇ ਜਿੱਦਾਂ ਕਿ ਸੁਨੰਦਾ ਦੇ ਬਿਆਨ ਆਏ ਆ, ਬਿਲਕੁਲ ਸਹੀ ਆ, ਉਹ ਚੀਜ਼ਾਂ ਅਸੀਂ ਸੁਣੀਆਂ ਪਹਿਲਾਂ।
ਜੀ। ਹੁਣ ਜਿਸ ਤਰ੍ਹਾਂ ਸੁਨੰਦਾ ਦਾ ਮਾਮਲਾ ਕਾਫੀ ਪੱਕ ਚੁੱਕਿਆ ਹੈ, ਤੁਹਾਡੀ ਵੀ ਵੀਡੀਓਜ਼ ਅਸੀਂ ਦੇਖਿਆ ਨੇ, ਤੁਸੀਂ ਵੀ ਸੇਮ ਆਪਾਂ ਕਹੀਏ ਤਕਰੀਬਨ ਸੇਮ ਮਾਮਲੇ ਨੂੰ ਲੈ ਕੇ Pinky Dhaliwal ਹੋਣਾ ਤੇ ਤੁਸੀਂ ਦੋਸ਼ ਲਾਏ ਹੈ ਕਿ ਮੇਰਾ ਵੀ ਕੰਟੈਂਟ ਨੇ ਉਹਨਾਂ ਨੇ ਯੂਜ਼ ਕੀਤਾ, ਤੁਸੀਂ ਤਕਰੀਬਨ ਦੋ ਕਰੋੜ ਦਾ ਵੀ ਉਹਨਾਂ ਤੇ ਇਲਜ਼ਾਮ ਲਾਇਆ ਵਾ, ਤਾਂ ਤੁਹਾਡਾ ਉਹਨਾਂ ਨਾਲ ਕਿਸ ਤਰ੍ਹਾਂ ਮੇਲ ਹੋਇਆ ਜਾਂ ਕਿਸ ਤਰ੍ਹਾਂ ਇਹ ਮਾਮਲਾ ਸ਼ੁਰੂਆਤ ਕਿਸ ਤਰ੍ਹਾਂ ਹੋਈ ਹੈ, ਦਰਸ਼ਕਾਂ ਨੂੰ ਜ਼ਰੂਰ ਦੱਸੋ।
ਹਾਂਜੀ, ਇਹਦਾ ਇਹਦੀ ਸ਼ੁਰੂਆਤ ਇੱਦਾਂ ਹੋਈ ਆ ਕਿ ਮੈਂ ਨਾ ਮੇਰਾ ਆਰਟਿਸਟ ਇੰਡੀਆ ਭੇਜਿਆ ਸੀ ਨਿਊਜ਼ੀਲੈਂਡ ਤੋਂ ਵੀਡੀਓ ਸ਼ੂਟ ਕਰਨ ਲਈ, ਤੇ ਮੇਰਾ ਵੀਡੀਓ ਡਾਇਰੈਕਟਰ,
ਹੂੰ ਆਰਟਿਸਟ ਕੌਣ ਹੈ ਉਹ?
ਸੌਰੀ,
ਆਰਟਿਸਟ ਕੌਣ ਨੇ ਜਿਹਨਾਂ ਨੂੰ ਤੁਸੀਂ ਭੇਜਿਆ ਸੀਗਾ?
ਮੇਰੇ ਆਰਟਿਸਟ ਦਾ ਨਾਮ ਹੈ ਰੀਅਲ ਬੌਸ। ਉਹ ਚਿਹਰਾ ਢੱਕ ਕੇ ਰੱਖਦਾ ਮੁੰਡਾ।
ਹੂੰ ਹੂੰ
ਸੋ ਉਹਦਾ ਮੈਂ ਇੱਦਾਂ ਸਟਾਈਲ ਲਾਂਚ ਲਾਂਚ ਕੀਤਾ ਸੀ ਇੱਦਾਂ ਦੇ ਸਟਾਈਲ 'ਚ ਉਹਨੂੰ, ਤੇ ਮੈਂ ਉਹਨੂੰ ਇੰਡੀਆ ਭੇਜਿਆ ਸੀ ਆਪਣੀ ਵੀਡੀਓ ਡਾਇਰੈਕਟਰ ਕੋਲ, ਅਰਸ਼ ਭੁੱਲਰ ਕੋਲ, ਤੇ ਉਹਨੇ ਵੀਡੀਓ ਡਾਇਰੈਕਟ ਕੀਤੀ।
ਹੂੰ ਹੂੰ
ਮੈਂ ਪੈਸੇ ਸਾਰੇ ਪੇ ਕੀਤੇ ਉਹਦੀ ਟਿਕਟ ਵਗੈਰਾ ਦੇ, ਉਹਦੀ ਵੀਡੀਓ ਸ਼ੂਟ ਦੇ, ਉਹਦੇ ਮਿਊਜ਼ਿਕ ਦੇ।
ਹੂੰ
ਤੇ ਉਸ ਤੋਂ ਬਾਅਦ ਮੇਰਾ ਆਰਟਿਸਟ ਇੰਡੀਆ ਆ ਕੇ ਮੇਰੇ ਤੋਂ ਇਲੀਗਲ ਸਬਸਟੈਂਸਸ ਦੀ ਮੰਗ ਕਰਨ ਲੱਗ ਗਿਆ, ਜਿੱਦਾਂ ਕਿ ਵੀਡ ਇੰਡੀਆ 'ਚ ਇਲੀਗਲ ਆ, ਤੇ ਉਹਨਾਂ ਨੇ ਮੇਰੇ ਤੋਂ ਵੀਡ ਦੀ ਡਿਮਾਂਡ ਕੀਤੀ ਕਿ ਮੈਨੂੰ ਇੱਥੇ ਵੀਡ ਚਾਹੀਦੀ ਆ।
ਹੂੰ
ਸੋ ਮੈਂ ਇੱਦਾਂ ਦੇ ਕੰਮ ਨਹੀਂ ਕਰ ਸਕਦਾ, ਮੈਂ ਨਹੀਂ ਲੈ ਕੇ ਆ ਸਕਦਾ ਵੀਡ ਕਿਤੋਂ ਇੰਡੀਆ 'ਚ ਪ੍ਰੋਵਾਈਡ ਕਿੱਥੋਂ ਕਰ ਸਕਦਾ, ਮੈਂ ਕੈਨੇਡਾ ਬੈਠਾ, ਮੈਨੂੰ ਨਹੀਂ ਪਤਾ ਜੀ।
ਹੂੰ
ਸੋ ਉਸ ਤੋਂ ਬਾਅਦ ਉਹ ਕੁਛ ਮਿਊਜ਼ਿਕ Pinky Dhaliwal ਦੇ ਬੰਦਿਆਂ ਦੇ ਲਿੰਕ 'ਚ ਆਉਂਦਾ ਤੇ ਉਹ ਉਹਨੂੰ ਥੋੜ੍ਹਾ ਲਾਲਚ ਦਿੰਦੇ ਆ ਕਿ ਤੂੰ ਸਾਡੇ ਨਾਲ ਕੰਮ ਕਰ, ਅਸੀਂ ਤੈਨੂੰ ਵਧੀਆ ਪੈਸੇ ਦੇਵਾਂਗੇ।
ਹੂੰ
ਉਸ ਟਾਈਮ ਤੱਕ, ਜਿਸ ਟਾਈਮ 'ਤੇ ਉਹ ਕਨ ਉਹਨਾਂ ਦੇ ਕੰਟੈ ਆਪਣਾ ਕੰਟੈਕਟ 'ਚ ਆਉਂਦਾ, ਉਸ ਟਾਈਮ 'ਤੇ ਸਾਡਾ ਇੱਕ ਗਾਣਾ ਚੱਲਿਆ ਸੀ, ਕੁਐਸਚਨ ਗਾਣੇ ਦਾ ਨਾਮ ਸੀ।
ਹੂੰ
ਉਹ ਗਾਣਾ ਬੜਾ ਹੀ ਸੁਰਖੀਆਂ 'ਚ ਆਇਆ ਸੀ ਤੇ ਬੜਾ ਹਿੱਟ ਗਾਣਾ ਰਿਹਾ।
ਹੂੰ ਜੀ।
ਤੇ ਉਸ ਤੋਂ ਬਾਅਦ Pinky Dhaliwal ਦੀ ਅੱਖ ਉਹ 'ਤੇ ਆ ਗਈ ਤੇ ਉਹਨੇ ਉਸ ਆਰਟਿਸਟ ਨੂੰ ਆਪਣੇ ਗ੍ਰਿਫਤ 'ਚ ਕਰ ਲਿਆ।
ਇਸ ਟਾਈਮ ਉਹ ਆਰਟਿਸਟ ਕਿੱਥੇ ਨੇ? ਕਿ ਉਹਨਾਂ ਤੁਸੀਂ ਕਹਿੰਦੇ ਵੀ ਇਸ ਟਾਈਮ ਵੀ ਉਹ ਤੁਹਾਡੇ ਨਾਲ ਬੌਂਡ ਨੇ?
ਹਾਂਜੀ, ਬਿਲਕੁਲ, ਮੇਰੇ ਨਾਲ ਬੌਂਡ ਨੇ।
ਪਰ ਉਹ ਪਰ ਉਹ ਸਕਾਈ ਡਿਜੀਟਲ ਯਾਨੀ ਪਿੰਕੀ ਧਾਲੀ ਹੋਣ ਉਹਨਾਂ ਨਾਲ ਇਸ ਟਾਈਮ ਕੰਮ ਕਰ ਰਹੇ ਆ, ਇਦਾਂ ਹੀ ਹੈ?
ਹਾਂਜੀ, ਉਹ ਪਿੰਕੀ ਧਾਲੀਵਾਲ ਉਹਨਾਂ ਨਾਲ, ਕਰਨ ਧਾਲੀਵਾਲ ਲਾਈਕ ਉਹਨੂੰ ਮੇਰੇ ਖਿਲਾਫ ਭੜਕਾ ਕੇ ਆਪਣੀ ਕੰਪਨੀ 'ਚ ਗਾਣੇ ਕਰਨ ਦੀ ਤਿਆਰੀ ਕਰ ਰਹੇ ਆ। ਮੈਨੂੰ ਜਿੰਨੀ ਕੁ ਨਿਊਜ਼ ਆਈ ਆ ਕਿ ਉਹਨਾਂ ਨੇ ਵੀਡੀਓ ਸ਼ੂਟ ਕੀਤੇ ਆ ਮੇਰੇ ਜਿਹੜੇ ਗਾਣਿਆਂ ਨੂੰ ਮੈਂ ਔਨ ਕਰਦਾ ਉਹਨਾਂ ਦੀ।
ਓਕੇ, ਤੁਹਾਡੇ ਗਾਣੇ ਜਿਹੜੇ ਓਨ ਸੀਗੇ ਉਹਨਾਂ ਨੇ ਯੂਜ਼ ਕੀਤੇ ਆ।
ਹਾਂਜੀ।
ਤੇ ਤੁਸੀਂ ਇਸ ਦੇ ਇਹ ਮਾਮਲਾ ਕਦ ਦਾ ਹੈ?
ਇਹ ਮਾਮਲਾ ਹੈਗਾ ਜੀ ਦੋ ਹਜ਼ਾਰ ਬਾਈ ਅਕਤੂਬਰ ਦਾ। ਇਹ ਜਿਸ ਟਾਈਮ ਤੇ ਮੈਂ ਮੇਰੇ ਆਰਟਿਸਟ ਨੂੰ ਇੰਡੀਆ ਭੇਜਿਆ, ਉਸ ਤੋਂ ਬਾਅਦ ਇਹਨਾਂ ਨੇ ਮੇਰਾ ਆਰਟਿਸਟ ਮੇਰੇ ਖਿਲਾਫ ਕਰਤਾ।
ਹੂੰ।
ਤੇ ਉਸ ਤੋਂ ਬਾਅਦ ਦੋ ਹਜ਼ਾਰ ਤੇਈ ਚ ਉਹਨਾਂ ਨੇ ਮੇਰੇ ਉੱਤੇ ਇੱਕ ਕੇਸ ਕਰਵਾਤਾ ਅਪ੍ਰੈਲ 'ਚ ਮੇਰੇ ਆਰਟਿਸਟ ਤੋਂ। ਤੇ ਕਰਨ ਧਾਲੀਵਾਲ ਮੈਨੂੰ ਫੋਨ ਕਰਕੇ ਜਾਂ ਇੱਦਾਂ ਗੱਲਾਂ ਬਾਤਾਂ ਕਰਦਾ ਸੀ ਕਿ ਜਾਂ ਤਾਂ ਤੂੰ ਆਰਟਿਸਟ ਛੱਡ ਦੇ ਜਾਂ ਤੂੰ ਕੰਟੈਂਟ ਛੱਡ ਦੇ, ਇਹ ਹੁਣ ਅਸੀਂ ਕਰਨਾ ਆਰਟਿਸਟ ਨੂੰ ਅੱਗੇ ਜੋ ਵੀ ਆਪਰੇਸ਼ਨਸ ਕਰਨੇ ਆ ਮਿਊਜ਼ਿਕ ਦੇ।
ਹੂੰ ਹੂੰ ਪਰ ਤੁਸੀਂ ਦੂਜੇ ਪਾਸੇ ਕਹਿ ਰਹੇ ਹੋ ਵੀ ਕੰਟੈਂਟ ਵੀ ਮੇਰਾ ਤੇ ਆਰਟਿਸਟ ਵੀ ਮੇਰਾ ਤੇ ਮਿਹਨਤ ਮੇਰੀ ਹੈ।
ਹਾਂਜੀ ਹਾਂਜੀ ਬਿਲਕੁਲ।
ਤੇ ਜੇ ਮਾਮਲਾ ਦੋ ਹਜ਼ਾਰ ਬਾਈ ਦਾ ਵਾ, ਤਕਰੀਬਨ ਦੋ ਢਾਈ ਸਾਲ ਪੁਰਾਣਾ ਮਾਮਲਾ ਹੈ, ਤਾਂ ਉਦੋਂ ਤੁਸੀਂ ਕੋਈ ਐਕਸ਼ਨ ਲਿਆ? ਤੁਸੀਂ ਕੋਈ ਲੀਗਲੀ ਤੁਸੀਂ ਕੋਈ ਪ੍ਰੋਸੀਜਰ ਫੋਲੋ ਕੀਤਾ?
ਹਾਂਜੀ, ਜਦੋਂ ਨਾ ਇਹਨਾਂ ਨੇ ਗਾਣੇ ਮੇਰੇ ਅਪਲੋਡ ਕਰਨੇ ਸਟਾਰਟ ਕੀਤੇ ਆ, ਡਿਸਟਰੀਬਿਊਟ ਕੀਤੇ ਆ ਆਪਣੀ ਕੰਪਨੀ ਸਕਾਈ ਡਿਜੀਟਲ ਤੋਂ, ਤੇ ਮੈਨੂੰ ਨੋਟ ਆਪਣਾ YouTube ਤੇ ਨੋਟਿਸ ਆਣੇ ਸਟਾਰਟ ਹੋ ਗਿਆ, ਨੋਟਿਸ ਹੋਣਾ ਕਿ ਕੰਟੈਂਟ I D on ਹੋਈ ਹੈ ਕਿਸੇ ਸਕਾਈ ਡਿਜੀਟਲ ਨਾਮ ਤੋਂ।
ਹੂੰ
ਤੇ ਮੈਂ ਉਹਨਾਂ ਨੂੰ ਈਮੇਲ ਕੀਤਾ ਕਿ ਇੱਦਾਂ ਕਰਕੇ ਮੇਰਾ ਆਰਟਿਸਟ ਹੈ, ਮੇਰੇ ਨਾਲ ਸਾਈਨ ਹੈ।
ਹੂੰ
ਮੈਂ ਉਹਨਾਂ ਨੂੰ ਆਪਣਾ ਕੰਟਰੈਕਟ ਵੀ ਭੇਜਿਆ ਜੋ ਕਿ ਰੀਅਲ ਬੌਸ ਨੇ ਸਾਈਨ ਕੀਤਾ ਸੀ।
ਹੂੰ
ਤੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਰਿਪਲਾਈ ਨਹੀਂ ਦਿੱਤਾ।
ਹੂੰ
ਤੇ ਉਸ ਤੋਂ ਬਾਅਦ ਇਹਨਾਂ ਨੇ ਕੋਰਟ 'ਚ ਜਾ ਕੇ ਸਟੇ ਲਈ ਅਪਲਾਈ ਕਰਤਾ। ਸੋ ਇਹਨਾਂ ਨੂੰ ਸਟੇ ਮਿਲ ਗਈ, ਕਿਉਂਕਿ ਮੈਂ ਕੈਨੇਡਾ ਸੀ, ਮੈਂ ਆਪਣਾ ਲਾਇਰ ਨਹੀਂ ਪੇਸ਼ ਕਰ ਸਕਿਆ ਉਸ ਟਾਈਮ ਤੱਕ, ਦਿਨ ਬੜੇ ਥੋੜ੍ਹੇ ਸੀ, ਮੈਨੂੰ ਇੰਨੀ ਨੌਲੇਜ ਨਹੀਂ ਸੀ ਉਹ ਚੀਜ਼ਾਂ ਦੀ। ਤੇ ਇਹਨਾਂ ਨੂੰ ਤਿੰਨ ਮਹੀਨਿਆਂ ਲਈ, ਚਾਰ ਮਹੀਨਿਆਂ ਲਈ ਇੱਕ ਸਟੇ ਮਿਲ ਗਈ ਕੋਰਟ ਵੱਲੋਂ। ਪਰ ਆਫਟਰ that ਮੈਂ ਆਪਣੇ ਪ੍ਰੂਫਸ ਪੇਸ਼ ਕੀਤੇ ਸਾਰੇ ਕੋਰਟ ਦੇ ਵਿੱਚ, ਤੇ ਸਟੇ ਸੀ ਜੇ ਉਹ ਟੁੱਟ ਗਈ, ਤੇ ਰਿਸਪੈਕਟਡ ਕੋਰਟ ਨੇ ਸਾਰੇ ਜੋ ਫੈਸਲਾ ਸੀ ਮੇਰੇ ਹੱਕ 'ਚ ਸੁਣਾਇਆ ਕਿ ਉਸ ਤੋਂ ਮੈਂ ਰੈਵਨਿਊ ਕਮਾ ਸਕਦਾ, ਉਹਨੂੰ ਵੇਚ ਸਕਦਾ, ਖਰੀਦ ਸਕਦਾ ਕੰਟੈਂਟ ਨੂੰ।
ਹੂੰ
ਤੇ ਉਸ ਤੋਂ ਬਾਅਦ ਪਿੰਕੀ ਧਾਲੀਵਾਲ ਦੇ ਬੇਟੇ ਨੇ ਉਹ ਕੰਟੈਂਟ ਹੈ ਜਿਹੜਾ ਉਹ ਡਿਲੀਟ ਕਦੇ ਵੀ ਨਹੀਂ ਕੀਤਾ, ਟੇਕ ਡਾਊਨ ਨਹੀਂ ਕੀਤਾ ਆਪਣੀ ਸਕਾਈ ਡਿਜੀਟਲ ਤੋਂ, ਜੋ ਕਿ ਹੁਣ ਤੱਕ ਤਕਰੀਬਨ ਤਿੰਨ ਕਰੋੜ ਦੇ ਗੇੜ ਫੇੜ ਬਣਦਾ ਹੈ ਰੈਵਨਿਊ ਜੋ ਖਾ ਚੁੱਕੇ ਆ।
ਹੂੰ ਤੁਸੀਂ ਕਹਿੰਦੇ ਵੀ ਉਹ ਤੁਹਾਡੀ ਮਿਹਨਤ ਸੀਗੀ, ਤੁਹਾਡਾ ਕੀਤੀ ਮਿਹਨਤ ਸੀਗੀ ਤੇ ਉਹਨਾਂ ਨੇ ਉਸਨੂੰ ਪਬਲਿਸਾਈਜ਼ ਕੀਤਾ ਤੇ ਉਸਦੀ ਕਮਾਈ ਤਕਰੀਬਨ ਤਿੰਨ ਕਰੋੜ ਬਣਦੀ ਹੈ, ਜੋ ਤੁਸੀਂ ਕਹਿੰਦੇ ਹੋ ਤੁਹਾਡੀ ਬਣਦੀ ਸੀ।
ਹਾਂਜੀ ਬਿਲਕੁਲ।
ਤੇ ਇਹ ਜਦੋਂ ਤੇ ਹੁਣ ਤੁਹਾਡੇ ਵੱਲੋਂ ਇਹ ਸਭ ਕੀਤਾ ਗਿਆ, ਦੋ ਹਜ਼ਾਰ ਬਾਈ ਦਾ ਮਾਮਲਾ ਹੈ, ਤੇ ਹੁਣ ਕਰੰਟਲੀ ਲੀਗਲੀ ਕੀ ਚੱਲ ਰਿਹਾ ਹੈ? ਤੁਹਾਡੀ ਤੁਸੀਂ ਐਫ ਆਈ ਆਰ ਵੀ ਕਰਾਈ ਮੇਰੇ ਖਿਆਲ।
ਹਾਂਜੀ, ਅਸੀਂ ਲੀਗਲੀ ਪੁਲਿਸ ਕੋਲ ਆਪਣੀ ਕੰਪਲੇਂਟਸ ਕਰਾਉਣੀਆਂ ਚਾਹੀਆਂ, ਪਰ ਸਾਡੀ ਸੁਣਵਾਈ ਨਹੀਂ ਹੋਈ, ਕਿਉਂਕਿ Pinky Dhaliwal ਨੂੰ ਉੱਥੇ ਸਾਡੇ ਸਾਹਮਣੇ ਬਿਠਾ ਕੇ ਚਾਹ ਕੌਫੀਆਂ ਪਿਲਾਈਆਂ ਜਾਂਦੀਆਂ ਸੀ ਤੇ ਇੱਦਾਂ ਹੀ ਸਾਨੂੰ ਵਾਪਸ ਮੋੜ ਦਿੱਤਾ ਜਾਂਦਾ ਸੀ ਖਾਲੀ ਹੱਥ।
ਹੂੰ
ਤੇ ਸਾਡਾ ਹਾਂਜੀ, ਥਾਣੇ ਦੇ ਵਿੱਚ।
ਥਾਣੇ ਦੇ ਵਿੱਚ? ਇਹ ਕਿਹੜੇ ਥਾਣੇ ਦੀ ਗੱਲ ਕਰ ਰਹੇ ਹੋ?
ਇਹ ਜੀ ਮੋਹਾਲੀ ਥਾਣੇ ਦੀ ਗੱਲ ਆ ਤੇ ਮੈਂ ਡੀ ਐਸ ਪੀ ਸਾਹਿਬ ਦਾ ਨਾਮ ਨਹੀਂ ਲੈਣਾ ਚਾਹੂੰਗਾ, ਕਿਉਂਕਿ ਤੁਹਾਨੂੰ ਪਤਾ ਹੈ ਮੇਰੇ ਤੇ ਕੱਲ੍ਹ ਨੂੰ ਕੋਈ ਵੀ ਉਹਨਾਂ ਨੇ ਪਰੇਸ਼ਾਨ ਕਰਨਾ, ਮੈਨੂੰ ਤੰਗ ਕਰਨਾ।
ਹੂੰ ਅੱਛਾ, ਮਤਲਬ ਤੁਸੀਂ ਉੱਥੇ ਥਾਣੇ ਜਾਂਦੇ ਸੀਗੇ ਉਹਨਾਂ ਦੇ Pinky Dhaliwal ਉਹਨਾਂ ਦੇ ਖਿਲਾਫ ਕੰਪਲੇਂਟ ਲਿਖਾਉਣ, ਪਰ ਜਦੋਂ ਉੱਥੇ ਦੂਜੇ ਪਾਸੇ Pinky Dhaliwal ਨੂੰ ਉੱਥੇ ਚਾਹ ਪਾਣੀ ਪਿਲਾਈ ਜਾ ਰਹੀ ਹੈ, ਕੌਫੀ ਪੁੱਛੀ ਜਾ ਰਹੀ ਹੈ, ਪਰ ਤੁਹਾਡੀ ਤੁਹਾਡੇ ਜਿਹੜਾ ਸੁਣਵਾਈ ਨਹੀਂ ਕੀਤੀ ਜਾ ਰਹੀ ਤੇ ਉਹਨਾਂ ਦੇ ਖਿਲਾਫ ਪਰਚਾ ਵੀ ਨਹੀਂ ਦਰਜ ਕੀਤਾ ਜਾ ਰਿਹਾ, ਇਸ ਤਰ੍ਹਾਂ ਹੀ ਤੁਸੀਂ ਕਹਿ ਰਹੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਉਸ ਤੋਂ ਬਾਅਦ ਤੁਸੀਂ ਕੀ ਸਟੈਪ ਫੋਲੋ ਕੀਤਾ ਫਿਰ?
ਫਿਰ ਉਸ ਤੋਂ ਬਾਅਦ ਜੀ ਅਸੀਂ ਲਾਈਕ ਕਿਸਾਨ ਯੂਨੀਅਨ ਕੋਲ ਗਏ, ਸੋ ਉਹਨਾਂ ਨੇ ਵੀ ਸਾਡੀ ਹੈਲਪ ਕਰਨ ਦੀ ਟਰਾਈ ਕੀਤੀ, ਪਰ Pinky Dhaliwal ਕਿਸੇ ਵੀ ਤਰੀਕੇ ਨਾਲ ਜੋ ਕਿ ਨਹੀਂ ਕਰ ਰਿਹਾ ਸੀ ਟੇਕ ਡਾਊਨ ਗਾਣੇ।
ਹੂੰ ਹੂੰ
ਸੋ ਉਸ ਤੋਂ ਬਾਅਦ ਮੇਰੀ ਇਹਨਾਂ ਨਾਲ ਗੱਲ ਹੋਈ, ਇਹਨਾਂ ਨੇ ਮੈਨੂੰ ਕਿਹਾ ਕਿ ਆਪਾਂ ਸੋਲਵ ਕਰ ਲਾਂਗੇ।
ਹੂੰ
ਫਿਰ ਉਸ ਤੋਂ ਬਾਅਦ ਸਤੰਬਰ ਨੌ ਦੋ ਹਜ਼ਾਰ ਚੌਵੀ ਨੂੰ ਮੈਨੂੰ ਰੀਅਲ ਬੌਸ ਦੀ ਅਚਾਨਕ ਕਾਲ ਆਉਂਦੀ ਹੈ
ਹੂੰ ਹੂੰ ਤੁਹਾਡੇ ਆਰਟਿਸਟ?
ਕਿ ਹਾਂਜੀ, ਉਹਦੀ ਮੈਨੂੰ ਕਾਲ ਆਉਂਦੀ ਹੈ, ਮੈਸੇਜ ਆਉਂਦਾ, ਮੈਂ ਕਾਲ ਨਹੀਂ ਚੱਕ ਸਕਿਆ, ਮੈਂ ਬਾਹਰ ਸੀ।
ਹੂੰ
ਤੇ ਆਫਟਰ that ਜੋ ਮੈਂ ਉਹਨੂੰ ਕਾਲ ਬੈਕ ਕੀਤੀ ਤੇ ਉਹਨੇ ਮੈਨੂੰ ਦੱਸਿਆ ਕਿ ਵੀਰੇ ਮੇਰੇ ਤੋਂ ਗਲਤੀ ਹੋ ਗਈ, ਮੈਂ ਕਿਸੇ ਦੇ ਇਨਫਲੂਐਂਸ 'ਚ ਆ ਕੇ ਇਹ ਸਾਰੇ ਸਟੈਪ ਚੱਕ ਬੈਠਾ।
ਹੂੰ
ਤੇ ਉਹ ਸਾਰੀ ਚੀਜ਼ ਦੇ ਮੇਰੇ ਕੋਲ ਪ੍ਰੂਫ ਪਏ ਆ, ਮੇਰੇ ਕੋਲ ਚੈਟ ਪਈ ਹੈ।
ਹੂੰ
ਉਸ ਤੋਂ ਬਾਅਦ ਉਸਨੇ ਮੈਨੂੰ ਆਪਣੇ ਰੋਣੇ ਧੋਣੇ ਸਟਾਰਟ ਕਰ ਦਿੱਤੇ ਕਿ ਵੀਰੇ ਮੇਰੇ ਕੋਲ ਪੈਸਾ ਨਹੀਂ, ਮੇਰੇ ਕੋਲ ਫੋਨ ਨਹੀਂ, ਮੇਰੇ ਕੋਲ ਗੱਡੀ ਨਹੀਂ, ਮੇਰਾ ਸਾਰਾ ਕੁਝ ਵਿਕ ਗਿਆ, ਮੈਨੂੰ ਕੋਈ ਰੈਵਨਿਊ ਨਹੀਂ ਦਿੱਤਾ ਸਕਾਈ ਡਿਜੀਟਲ ਨੇ। ਮੈਨੂੰ ਉਹਨੇ ਇਹ ਗੱਲਾਂ ਕਹਿਣੀਆਂ ਸਟਾਰਟ ਕਰਤੀਆਂ।
ਹੂੰ
ਤੇ ਉਸ ਤੋਂ ਬਾਅਦ ਉਹਨੇ ਉਹਨੇ ਮੇਰੇ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਕਿ ਵੀਰੇ ਮੈਂ ਤੋਂ ਗਲਤੀ ਹੋਈ ਹੈ, ਮੈਂ ਦੁਬਾਰਾ ਤੁਹਾਡੇ ਨਾਲ ਕੰਮ ਕਰੂੰਗਾ ਤੇ ਤੁਸੀਂ ਮੈਨੂੰ ਪਲੀਜ਼ ਥੋੜ੍ਹੀ ਬਹੁਤੀ ਹੈਲਪ ਕਰੋ ਪੈਸਿਆਂ 'ਚ। ਤੇ ਮੈਂ ਉਹਦੀ ਫਿਰ ਫਾਈਨੈਂਸ਼ੀਅਲੀ ਹੈਲਪ ਕੀਤੀ ਤੇ ਉਹਦੇ ਮੈਂ ਗਾਣੇ ਵੀ ਦੁਬਾਰਾ ਪ੍ਰੋਡਿਊਸ ਕਰਨੇ ਸਟਾਰਟ ਕੀਤੇ, ਮੈਂ ਪੈਸੇ ਲਗਾਏ ਆਡੀਓ ਵੀਡੀਓਸ ਲਈ, ਉਹਨੂੰ ਪੈਸੇ ਦਿੱਤੇ।
ਹੂੰ ਤਾਂ ਜਿਵੇਂ Sunanda Sharma ਮੀਡੀਆ ਦੇ ਅੱਗੇ ਆਈ ਹੈ, ਉਹ ਪਬਲਿਕ ਡੋਮੇਨ ਤੇ ਆ ਕੇ ਉਹਨਾਂ ਨੇ ਸਾਰਾ ਡਿਸਕਲੋਜ਼ ਕੀਤਾ, ਤਾਂ ਤੁਹਾਡਾ ਮਾਮਲਾ ਵੀ ਤਕਰੀਬਨ ਦੋ ਢਾਈ ਸਾਲ ਪੁਰਾਣਾ, ਤਾਂ ਤੁਸੀਂ ਉਦੋਂ ਮਤਲਬ ਨੇ Sunanda Sharma ਦੇ ਨਾਲ ਤੁਹਾਡੀ ਕੋਈ ਵਾਰਤਾਲਾਪ ਹੋਈ ਉਹਨਾਂ ਦੀ ਟੀਮ ਦੇ ਨਾਲ?
ਨਹੀਂ ਜੀ, ਉਸ ਟਾਈਮ ਤੇ ਮੇਰੀ ਕੋਈ ਵਾਰਤਾਲਾਪ ਨਹੀਂ ਹੋਈ, ਪਰ ਮੈਂ ਰੀਸੈਂਟਲੀ ਹੁਣ ਮੈਂ ਉਹਨਾਂ ਨੂੰ ਮੈਸੇਜ ਕੀਤਾ ਸੀ, ਜਿਸ ਦਿਨ ਉਹਨਾਂ ਨੇ ਆਪਣੀ ਪੋਸਟ ਪਾਈ ਆ, ਉਹਨਾਂ ਦੀ ਟੀਮ ਨੂੰ ਮੈਸੇਜ ਕੀਤਾ ਤੇ ਉਹਨਾਂ ਦੀ ਟੀਮ ਨੇ ਮੈਨੂੰ ਇਹੀ ਗੱਲ ਕਹੀ ਕਿ ਤੁਸੀਂ ਵੀ ਸਾਹਮਣੇ ਆਓ, ਅੱਗੇ ਆਓ।
ਨਹੀਂ, ਹੁਣ
ਇਹਨਾਂ ਦਾ ਲਾਈਕ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਸੀ ਕਿ ਕਾਫੀ ਹੋਰ ਆਰਟਿਸਟ ਉਹਨਾਂ ਨੂੰ ਵੀ ਅਪਰੋਚ ਕਰ ਰਹੇ ਆ ਕਿ ਤੁਸੀਂ ਸਾਰੇ ਅੱਗੇ ਆਓ ਤੇ ਆਪਣਾ ਕੁਛ ਨਾ ਕੁਛ ਬਣ ਸਕਦਾ।
ਇੰਡਸਟਰੀ ਦੇ ਵਿੱਚ ਕੌਣ ਲੱਗਦਾ ਤੁਹਾਡੇ ਨਾਲ ਖੜਿਆ ਕੋਈ ਹੁਣ ਹੁਣ ਤੱਕ ਟਿਲ ਡੇਟ ਕੋਈ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਇਸ ਮਾਮਲੇ ਨੂੰ ਲੈ ਕੇ ਕਾਫੀ ਜਣੇ ਖੜ੍ਹੇ ਆ ਮੇਰੇ ਨਾਲ ਤੇ ਮੈਂ ਉਹਨਾਂ ਦਾ ਹੁਣ ਪਬਲਿਕਲੀ ਨਾਮ ਲਊਂਗਾ ਤਾਂ ਉਹਨਾਂ ਦੇ ਕਿਤੇ ਨਾ ਕਿਤੇ ਵਿਚਾਰਿਆਂ ਦੇ ਚੈਨਲ Pinky Dhaliwal ਕੋਲ ਆਲਰੇਡੀ ਫਸੇ ਹੋਏ ਆ, ਪਰ ਉਹਨਾਂ ਨੇ ਮੇਰੀ ਜਿੰਨੀ ਕੁ ਹੈਲਪ ਹੋ ਸਕਦੀ ਸੀ ਕਿਸੇ ਨਾ ਕਿਸੇ ਵੇ ਨਾਲ ਮੇਰੀ ਹੈਲਪ ਕੀਤੀ ਮੇਰਾ ਮਾਮਲਾ ਅੱਗੇ ਲੈ ਕੇ ਆਉਣ ਲਈ।
ਓਕੇ। ਹੂੰ ਹੂੰ ਇੱਕ ਆਰਟਿਸਟ ਨੇ ਪੰਜਾਬੀ ਇੰਡਸਟਰੀ ਦੇ ਕਾਫੀ ਮਸ਼ਹੂਰ, ਕਾਕਾ, ਤਾਂ ਹਾਂ, ਉਹਨਾਂ ਦੇ ਵੱਲੋਂ ਵੀ ਤੁਹਾਡੀ ਪੋਸਟ ਜੋ ਤੁਸੀਂ ਪਾਈ ਸੀ ਉਹਨਾਂ ਵੱਲੋਂ ਸ਼ੇਅਰ ਕੀਤੀ ਗਈ ਹੈ, ਪਰ ਉਹਨਾਂ ਦੇ ਵੱਲੋਂ ਇੱਕ ਹੋਰ ਪੋਸਟ ਪਾਈ ਗਈ ਹੈ ਮੈਂ ਉਹ ਦੇਖ ਰਿਹਾ ਸੀ, ਉਹਨਾਂ ਨੇ ਲਿਖਿਆ ਵੀ ਜਮਾ ਤਾਜ਼ਾ ਖਬਰ, ਮੈਂ ਸਕਰੀਨ ਤੇ ਦਰਸ਼ਕਾਂ ਨਾਲ ਇੱਥੇ ਲਗਾ ਦਾਂਗਾ ਪੋਸਟ, ਵੀ ਠੱਗੀਆਂ ਚੋਰੀਆਂ ਸਾਹਮਣੇ ਆਈਆਂ, ਖਤਰੇ ਦੇ ਘੱਗੂ ਵੱਜਣ ਲੱਗੇ ਨੇ, ਵੱਡੇ ਸਾਹਿਬ ਅੰਦਰ ਹੋ ਗਏ, ਪੁੱਤਰ ਜੀ ਬਾਹਰ ਕੈਨੇਡਾ ਭੱਜਣ ਲੱਗੇ ਨੇ।
ਹਾਂਜੀ, ਕਾਕਾ ਨੇ ਮੇਰੀ ਸਪੋਰਟ ਕੀਤੀ। ਹਾਂਜੀ ਹਾਂਜੀ, ਇਹ ਬਿਲਕੁਲ ਸਹੀ ਗੱਲ ਹੈ, ਮੈਨੂੰ ਵੀ ਇਹ ਨਿਊਜ਼ ਸੁਣਨ ਚ ਆ ਰਹੀ ਹੈ।
ਇਹ ਕਾਕਾ ਹਾਂ, ਇਹ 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 ਕਿਸ ਨੂੰ ਮਤਲਬ ਵੈਸਾ ਸਮਝ ਰਹੇ ਆ ਸਭ ਕਿ ਇਹਨਾਂ ਨੂੰ ਟਾਰਗੇਟ ਕਰ ਰਹੇ ਆ, ਤਾਂ ਇਹ ਇਹ
ਹਾਂਜੀ ਹਾਂਜੀ, ਕਰਨ ਧਾਲੀਵਾਲ ਨੂੰ ਟਾਰਗੇਟ ਕੀਤਾ ਜਾ ਰਿਹਾ ਬਿਲਕੁਲ, ਕਿਉਂਕਿ ਇਹ ਆਲਵੇਜ਼ ਇੱਥੇ ਸਰੀ ਆ ਕੇ ਰਹਿੰਦੇ ਆ, ਇਹਨਾਂ ਦੀ ਇੱਥੇ ਫੈਮਿਲੀ ਫਰੈਂਡਸ ਹੈਗੇ ਆ ਜਿੱਥੇ ਆਪਣਾ ਸਰੀ 'ਚ ਰਹਿੰਦੇ ਆ ਜੀ।
ਹੂੰ ਹੂੰ ਮਤਲਬ ਕਾਕਾ ਜੀ ਵੱਲੋਂ ਕਿਹਾ ਜਾ ਰਿਹਾ ਵੀ Pinky Dhaliwal ਅੰਦਰ ਨੇ ਤੇ ਮੁੰਡਾ ਬਾਹਰ ਭੱਜਣ ਲੱਗਾ,
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤਾਂ ਇਹ ਇਹ ਵਾਕਈ ਹੈ, ਤੁਹਾਨੂੰ ਕੀ ਲੱਗਦਾ?
ਮੈਨੂੰ ਸੁਣਨ ਚ ਆਈ ਹੈ ਇਹ ਗੱਲ ਸਰੀ ਤੋਂ ਹੀ, ਮੇਰੇ ਲਿੰਕਸ ਚੋਂ ਮੈਨੂੰ ਸੁਣਨ ਚ ਆਈ ਇਹ ਗੱਲ ਕਿ ਇੱਧਰ ਆ ਗਏ, I guess ਮੇਰੇ ਖਿਆਲ ਚ ਆ ਗਏ ਆ ਇੱਥੇ।
ਹੂੰ ਹੂੰ ਤੁਸੀਂ ਪੋਸਟ ਜਦੋਂ ਪਾਈ ਹੈ, ਤੁਸੀਂ ਸੀਐਮ ਸਾਹਿਬ ਨੂੰ ਵੀ ਟੈਗ ਕੀਤਾ, ਪੰਜਾਬ ਗਵਰਨਮੈਂਟ ਨੂੰ ਟੈਗ ਕੀਤਾ, ਤਾਂ ਉਹਨਾਂ ਨਾਲ ਤੁਹਾਡੀ ਕੋਈ ਵਾਰਤਾਲਾਪ ਹੋਈ ਪੰਜਾਬ ਗਵਰਨਮੈਂਟ ਸੀਐਮ ਸਾਹਿਬ ਦੇ ਨਾਲ?
ਹਾਂਜੀ, ਮੈਂ ਉਹਨਾਂ ਨੂੰ ਈਮੇਲ ਕੀਤੀ ਸੀ ਸੀਐਮਓ ਪੰਜਾਬ ਤੇ, ਸੋ ਉਹਨਾਂ ਦਾ ਮੈਨੂੰ ਰਿਸਪੌਂਸ ਆਇਆ, ਉਹਨਾਂ ਨੇ ਮੇਰੇ ਤੋਂ ਐਪਲੀਕੇਸ਼ਨ ਮੰਗਵਾਈ ਹੈ ਤੇ ਮੇਰੀ ਗੱਲਬਾਤ ਹੋਈ ਉਹਨਾਂ ਦੀ ਟੀਮ ਨਾਲ।
ਹੂੰ ਹੂੰ
ਸੋ ਮੈਂ ਉਹਨਾਂ ਨੂੰ ਸਬਮਿਟ ਕੀਤੀ ਆਪਣੀ ਐਪਲੀਕੇਸ਼ਨ, ਆਪਣੀ ਜੋ ਪੁਰਾਣੀ ਕੰਪਲੇਂਟ ਮੈਂ ਐਸਐਸਪੀ ਆਫਿਸ ਦਿੱਤੀ ਸੀ, ਸੋ ਉਹ ਵੀ ਹੁਣ ਉਹਨਾਂ ਨੇ ਜਾਂਚ ਕਰਨੀ ਸਟਾਰਟ ਕੀਤੀ ਹੈ।
ਹੂੰ ਤਾਂ ਕੀ ਕਿਸ ਤਰ੍ਹਾਂ ਤੁਹਾਨੂੰ ਉਹ ਦਿਲਾਸਾ ਦੇ ਰਹੇ ਨੇ, ਕੀ ਉਹਨਾਂ ਦੀ ਸਟੇਟਮੈਂਟ ਕੀ ਹੈ ਸਰਕਾਰ ਦੀ?
ਹਾਂਜੀ, ਉਹਨਾਂ ਦੀ ਸਟੇਟਮੈਂਟ ਇਹ ਆ ਕਿ ਤੁਹਾਡਾ ਹੱਕ ਤੁਹਾਨੂੰ ਮਿਲ ਕੇ ਰਹੇਗਾ, ਜੇ ਤੁਸੀਂ ਤੁਹਾਡੇ ਕੋਲ ਪੇਪਰ ਵਰਕ ਸਹੀ ਆ, ਜੇ ਉਹਨੇ ਤੁਹਾਡੇ ਨਾਲ ਬਿਲਕੁਲ ਧੱਕਾ ਕੀਤਾ ਤਾਂ ਤੁਹਾਨੂੰ ਉਸ ਦਾ ਬਿਲਕੁਲ ਤੁਹਾਡਾ ਖਮਿਆਜਾ ਜੋ ਭੁਗਤਿਆ ਜਾਏਗਾ।
ਹੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਪੰਜਾਬੀ ਇੰਡਸਟਰੀ ਹੁਣ ਅੱਛਾ ਖਾਸਾ ਰੈਵਨਿਊ ਕ੍ਰੀਏਟ ਕਰਦੀ ਹੈ, ਅੱਛਾ ਖਾਸਾ ਨਾਮ ਹੈ ਪੰਜਾਬੀ ਇੰਡਸਟਰੀ ਦਾ ਹੁਣ ਪੂਰੀ ਦੁਨੀਆ ਦੇ ਵਿੱਚ, ਹੁਣ ਆਪਾਂ ਅੱਛੇ ਲੈਵਲ ਤੇ ਬਾਲੀਵੁੱਡ ਨੂੰ ਵੀ ਕਿਸੇ ਹੱਦ ਤੱਕ ਆਪਾਂ ਕੰਪੀਟ ਕਰ ਰਹੇ, ਸਾਡੇ ਆਰਟਿਸਟ ਵੀ ਵਰਲਡ ਵਾਈਡ ਕੰਮ ਕਰਦੇ ਨੇ, ਪਰ ਉੱਥੇ ਹੀ ਇਸ ਇੰਡਸਟਰੀ ਦੇ ਵਿੱਚ ਅਜਿਹੇ ਕੰਮ ਹੋ ਰਹੇ ਨੇ ਕਿ ਮਸ਼ਹੂਰ ਕਲਾਕਾਰ Sunanda Sharma ਨੇ, ਉਹਨਾਂ ਨਾਲ ਇੰਨਾ ਠੱਗੀ ਹੋ ਰਹੀ ਆ। ਤੁਸੀਂ ਇੱਕ ਵੱਡਾ ਮਿਊਜ਼ਿਕ ਲੇਬਲ ਚਲਾਉਂਦੇ ਹੋ, ਤੁਸੀਂ ਇੱਕ ਬਤੌਰ ਮਾਲਕ ਹੋਣ ਦੇ ਨਾਤੇ ਤੁਹਾਡੇ ਨਾਲ ਇੰਨੀ ਠੱਗੀ ਵੱਜੇ, ਤੁਹਾਡੇ ਆਰਟਿਸਟ ਖਰਾਬ ਕੀਤੇ ਗਏ ਜਿਵੇਂ ਤੁਸੀਂ ਦੱਸਿਆ, ਤਾਂ ਇੰਨਾ ਸਭ ਕੁਝ ਪੰਜਾਬ ਪੰਜਾਬੀ ਇੰਡਸਟਰੀ ਦੇ ਵਿੱਚ ਹੋ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਇਹ ਜੀ ਬਿਲਕੁਲ ਹੀ ਮਾਫੀਆ ਬਣਾਇਆ ਜਾ ਰਿਹਾ ਪੰਜਾਬੀ ਇੰਡਸਟਰੀ ਨੂੰ।
ਹੂੰ
ਪੰਜਾਬੀ ਇੰਡਸਟਰੀ 'ਚ ਦੋ ਤਿੰਨ ਵੱਡੇ ਮਗਰਮੱਛ ਆ ਜੋ ਕਿ ਨਹੀਂ ਚਾਹੁੰਦੇ ਕਿ ਕੋਈ ਹੋਰ ਅੱਗੇ ਆਵੇ, ਕੋਈ ਇੰਡਸਟਰੀ 'ਚ ਕੋਈ ਲੇਬਲ ਖੜਾ ਹੋਵੇ ਇੱਥੇ ਇੰਡਸਟਰੀ 'ਚ ਹੋਰ, ਕਿਉਂਕਿ ਉਹ ਚਾਹੁੰਦੇ ਆ ਕਿ ਉਹੀ ਰਾਜ ਕਰਨ ਇਸ ਇੰਡਸਟਰੀ 'ਤੇ, ਕਿਉਂਕਿ ਉਹਨਾਂ ਨੂੰ ਫਾਇਦਾ ਬੜਾ ਹੈ ਨਾ।
ਹੂੰ ਹੂੰ ਹੂੰ
ਕਿਉਂਕਿ ਜੇ ਆਪਾਂ ਹਜ਼ਾਰ ਕਰੋੜ ਰੈਵਨਿਊ ਮੰਨ ਲਓ ਆਪਣੀ ਇੰਡਸਟਰੀ ਜਨਰੇਟ ਕਰਦੀ ਆ, ਤਾਂ ਉਹ 'ਚੋਂ ਇੰਡਸਟਰੀ ਨੂੰ ਤਾਂ ਤਿੰਨ ਚਾਰ ਸੌ ਕਰੋੜ ਹੀ ਮਿਲਣਾ, ਬਾਕੀ ਤਾਂ ਸਾਰਾ ਇਹਨਾਂ ਦੀ ਜੇਬਾਂ 'ਚ ਹੀ ਜਾਂਦਾ।
ਹੂੰ ਹੂੰ ਮੈਂ ਦੇਖ ਰਿਹਾ ਸੀਗਾ ਸ਼੍ਰੀ ਬਰਾੜ ਦੇ ਵੱਲੋਂ ਵੀ ਇੱਕ ਗੱਲ ਕਹੀ ਗਈ ਸੀਗੀ ਓਪਨ ਸਟੇਜ ਤੇ, ਉਹ ਵੀ ਕਾਫੀ ਵੀਡੀਓ ਉਹਨਾਂ ਦੀ ਵਾਇਰਲ ਹੋ ਰਹੀ ਹੈ, ਉਹਨਾਂ ਨੇ ਵੀ ਕਿਸੇ ਹੱਦ ਤੱਕ ਇਸ ਇਸੇ ਮੁੱਦਿਆਂ ਨੂੰ ਲੈ ਕੇ ਲਿੰਕ ਕਰਕੇ ਗੱਲ ਕਹੀ ਸੀਗੀ।
ਹਾਂਜੀ ਹਾਂਜੀ ਬਿਲਕੁਲ, ਮੈਂ ਵੀ ਉਹਨਾਂ ਦੀ ਵੀਡੀਓ ਦੇਖੀ, ਉਹ ਵੀ ਓਪਨਲੀ ਕਹਿ ਰਿਹਾ। ਮੈਨੂੰ ਉਹਨਾਂ ਦਾ ਵੀ ਸੁਣਨ ਚ ਆਇਆ ਸੀ ਕਾਫੀ ਟਾਈਮ ਪਹਿਲਾਂ ਕਿ ਇਹਨਾਂ ਵੱਲੋਂ ਉਹਨਾਂ ਨੂੰ ਵੀ ਤੰਗ ਕੀਤਾ ਗਿਆ, ਝੂਠੇ ਪਰਚੇ ਕਰਾਏ ਗਏ। ਸੋ ਇਹ ਇਹਨਾਂ ਦਾ ਇਹੀ ਕੰਮ ਹੈ Pinky Dhaliwal ਜੀ ਦਾ, ਉਹ ਤਾਂ ਕਿਸੇ ਨੂੰ ਦੇਖ ਕੇ ਰਾਜੀ ਨਹੀਂ ਹੈਗੇ ਕਿ ਕੋਈ ਇੰਡਸਟਰੀ 'ਚ ਅੱਗੇ ਆਵੇ।
ਹੂੰ ਹੁਣ ਕਰੰਟਲੀ ਤੁਸੀਂ ਕੀ ਮੰਗ ਕਰਦੇ ਹੋ?
ਮੇਰੀ ਮੰਗ ਤਾਂ ਇਹੀ ਹੈ ਜੀ ਕਿ ਮੈਨੂੰ ਇਨਸਾਫ ਦਵਾਇਆ ਜਾਵੇ, ਮੇਰਾ ਜੋ ਬਣਦਾ ਰੈਵਨਿਊ ਹੈ ਮੈਨੂੰ ਵਾਪਸ ਦਵਾਇਆ ਜਾਵੇ। ਮੇਰੇ ਗਾਣੇ ਆ, ਜੋ ਮੇਰਾ ਕੈਟਾਲੌਗ ਹੈ, ਉਹਦੀ ਕੀਮਤ ਘੱਟੋ ਘੱਟ ਵੀਹ ਤੋਂ ਪੱਚੀ ਕਰੋੜ ਰੁਪਏ ਹੈ, ਜੋ ਕਿ ਉਹਨਾਂ ਨੇ ਮੇਰੇ ਗਾਣੇ ਦੱਬੇ ਹੋਏ ਆ, ਸੋ ਮੈਨੂੰ ਵਾਪਸ ਦਵਾਏ ਜਾਣ।
ਹੂੰ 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 ਤਾਂ ਬਿਲਕੁਲ, ਮੈਂ ਚਾਹੁੰਦਾ ਵੀ ਜਿਸ ਤਰ੍ਹਾਂ Sunanda Sharma ਦੇ ਵੱਲੋਂ ਵੀ ਬਾਰ-ਬਾਰ ਇੱਕੋ ਗੱਲ ਕਹੀ ਜਾ ਰਹੀ ਹੈ ਇੰਡਸਟਰੀ ਨੂੰ ਲੈ ਕੇ ਵੀ ਤੁਸੀਂ ਸਾਰੇ ਜਾਣੇ ਹੁਣ ਇਕੱਠੇ ਹੋਵੋ, ਇਕਜੁੱਟ ਹੋ ਕੇ ਇਸ ਲੜਾਈ ਦੇ ਵਿੱਚ ਮੇਰੇ ਨਾਲ ਖੜੋ।
ਹਾਂਜੀ ਬਿਲਕੁਲ, ਸਭ ਨੂੰ ਇਕੱਠੇ ਹੋਣਾ ਚਾਹੀਦਾ ਹੈ ਆਪਣੇ ਆਰਟਿਸਟਾਂ ਨੂੰ, ਕਿਉਂਕਿ ਬਹੁਤ ਸਾਰੇ ਆਰਟਿਸਟਾਂ ਨਾਲ ਧੱਕਾ ਹੋ ਰਿਹਾ। ਕਈ ਤਾਂ ਚੁੱਪ ਕਰੇ ਬੈਠੇ ਆ ਇਸ ਡਰ ਤੋਂ ਕਿ ਸਾਡੇ ਚੈਨਲ ਇਹਨੇ ਵਾਪਸ ਨਹੀਂ ਮੋੜਨੇ, ਕਿਉਂਕਿ ਉਹਨਾਂ ਦੇ ਸੀ ਐਮ ਐਸ ਨਾਲ ਉਹਨਾਂ ਦੇ ਚੈਨਲ ਕਨੈਕਟਡ ਨੇ, ਸੋ ਉਹ ਚੈਨਲ ਨਹੀਂ ਵਾਪਸ ਕਰਨਗੇ ਜਿਹੜੇ ਜਿਹੜੇ ਉਹਨਾਂ ਖਿਲਾਫ ਆਵਾਜ਼ ਚੱਕਣਗੇ।
ਹੂੰ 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 ਹੂੰ
ਸੋ ਬਹੁਤੇ ਆਰਟਿਸਟ ਇੱਦਾਂ ਦੇ ਜਿਨ੍ਹਾਂ ਨੂੰ ਉਹਨਾਂ ਨੇ ਕਿਤੇ ਲਾ ਲਓ ਪੈਸੇ ਦਿੱਤੇ ਆ, ਤੇ ਉਹ ਪੈਸੇ ਫਿਰ ਪੂਰੇ, ਜੇ ਕਿਸੇ ਨੂੰ ਮੰਨ ਲਓ ਤੁਸੀਂ ਉਹਨਾਂ ਨੇ ਸੌ ਰੁਪਇਆ ਦਿੱਤਾ ਤੇ ਉਹ ਤੋਂ ਹਜ਼ਾਰ ਰੁਪਇਆ ਪੂਰਾ ਕਰਕੇ ਵਾਪਸ ਚੈਨਲ ਦਿੰਦੇ ਆ।
ਹੂੰ ਬਿਲਕੁਲ, ਜਿਸ ਤਰ੍ਹਾਂ ਤੁਸੀਂ ਹੁਣ ਓਪਨਲੀ ਮੀਡੀਆ ਦੇ ਅੱਗੇ ਆਏ ਹੋ, Pinky Dhaliwal ਦੇ ਤੁਸੀਂ ਖਿਲਾਫ ਬੋਲੇ, ਉਹਨਾਂ ਦੇ ਦੋਸ਼ ਲਾਏ ਨੇ ਤੁਸੀਂ, ਤਾਂ ਉਹਨਾਂ ਦੇ ਵੱਲੋਂ ਕੋਈ ਕੰਟੈਕਟ ਕਰਨ ਦੀ ਟਰਾਈ ਨਹੀਂ ਕੀਤੀ ਗਈ?
ਹਾਂਜੀ, ਜਦੋਂ ਮੈਂ ਮੀਡੀਆ ਆਪਣਾ ਆਪਣੇ ਚੈਨਲ ਦੇ ਉੱਤੇ ਲੋਕਾਂ ਨੂੰ ਦੱਸਿਆ ਕਿ ਮੇਰੇ ਨਾਲ ਧੱਕਾ ਹੋ ਰਿਹਾ, ਮੇਰੇ ਨਾਲ ਇੱਦਾਂ ਕੀਤਾ ਗਿਆ, Pinky Dhaliwal ਵੱਲੋਂ ਮੇਰੇ ਪੈਸੇ ਖਾਏ ਗਏ ਆ, ਮੇਰੇ ਗਾਣੇ ਦੱਬੇ ਗਏ, ਉਸ ਤੋਂ ਬਾਅਦ ਮੈਨੂੰ Pinky Dhaliwal ਦੇ ਬੇਟੇ ਨੇ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਸੋਲਵ ਕਰ ਸਕਦੇ ਹਾਂ।
ਹੂੰ
ਪਰ ਗੱਲ ਇਹ ਆ ਕਿ ਉਹ ਸੋਲਵ ਇਸ ਤਰ੍ਹਾਂ ਕਰਨਾ ਚਾਹੁੰਦੇ ਆ ਕਿ ਜੋ ਮੇਰੇ ਮੇਨ ਸੌਂਗਸ ਆ, ਜਿਨ੍ਹਾਂ ਤੋਂ ਮੈਨੂੰ ਵਧੀਆ ਇਨਕਮ ਆਉਣੀ ਆ, ਉਹ ਕਹਿੰਦੇ ਉਹ ਗਾਣੇ ਤੂੰ ਸਾਨੂੰ ਛੱਡ ਦੇ ਤੇ ਜਿਹੜੇ ਬਾਕੀ ਗਾਣੇ ਉਹ ਤੂੰ ਲੈ ਜਾ, ਤੇ ਜੋ ਤੇਰਾ ਰੈਵਨਿਊ ਉਹ ਅਸੀਂ ਨਹੀਂ ਦੇਵਾਂਗੇ ਤੈਨੂੰ, ਤੇ ਤੇਰਾ ਆਰਟਿਸਟ ਵੀ ਤੈਨੂੰ ਵਾਪਸ ਨਹੀਂ ਦੇਵਾਂਗੇ, ਉਹ ਵੀ ਸਾਡੇ ਸਾਨੂੰ ਤੂੰ ਪੇਪਰ ਵਰਕ ਦੇ ਤੇ ਅਸੀਂ ਵਰਕ ਕਰਾਂਗੇ ਇਸ 'ਤੇ।
ਹੂੰ ਹੂੰ ਮਤਲਬ ਤੁਹਾਡੇ ਕੋਲ ਆਰਟਿਸਟ ਦਾ ਵੀ ਲੀਗਲ ਤੁਹਾਡੇ ਕੋਲ ਡਾਕੂਮੈਂਟ ਹੈ ਵੀ ਆਰਟਿਸਟ ਤੁਹਾਡੇ ਨਾਲ ਬੌਂਡ ਹੈ, ਤੁਹਾਡੇ ਕੋਲ ਇਹ ਵੀ ਡਾਕੂਮੈਂਟੇਸ਼ਨ ਹੈ ਕਿ ਵੀ ਜਿਹੜੇ ਸੌਂਗਸ ਉਹ ਪਲੇ ਕਰ ਰਹੇ ਨੇ ਉਹ ਵੀ ਤੁਹਾਡੇ ਨੇ, ਪਰ ਫਿਰ ਵੀ ਉਹ ਕਹਿ ਰਹੇ ਨੈਗੋਸ਼ੀਏਸ਼ਨ ਇਸ ਹਿਸਾਬ ਨਾਲ ਕਰ ਲਓ ਕਿ ਜਿਹੜੀ ਚੱਲਣ ਵਾਲੀ ਚੀਜ਼ ਹੈ ਉਹਨਾਂ ਦੇ ਚੈਨਲ ਤੇ ਚੱਲੇ, ਤੇ ਜਿਹੜੇ ਉਸ ਹਿਸਾਬ ਦੇ ਨਾਲ ਹੈ ਵੀ ਨੈਗੋਸ਼ੀਏਸ਼ਨ 'ਚ ਵੀ ਉਹ ਆਪਣਾ ਮਰਜ਼ੀ ਚਲਾ ਰਹੇ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ, ਇਸ ਇਸ ਤਰ੍ਹਾਂ ਹੀ ਹੋਇਆ ਕਿ ਉਹ ਨੈਗੋਸ਼ੀਏਸ਼ਨ 'ਚ ਆਪਣੀ ਮਰਜ਼ੀ ਚਲਾ ਰਹੇ ਆ।
ਹੂੰ ਤਾਂ ਬਿਲਕੁਲ ਵਿੱਕੀ, ਤੁਸੀਂ ਸਾਡੇ ਨਾਲ ਜੁੜੇ, ਤੁਸੀਂ ਬੜੀ ਵਿਸਥਾਰ ਦੇ ਵਿੱਚ ਜਾਣਕਾਰੀ ਦਿੱਤੀ ਇਸ ਮਾਮਲੇ ਬਾਰੇ। ਹਾਲਾਂਕਿ ਲੋਕਾਂ ਦੇ ਮਨਾਂ ਵਿੱਚ ਕਾਫੀ ਸਵਾਲ ਸੀਗੇ ਵੀ Sunanda Sharma ਦੇ ਵੱਲੋਂ ਇੱਕ ਇੱਕਦਮ ਅਜਿਹੀਆਂ ਪੋਸਟਾਂ ਪਾਈ ਜਾਣੀ, ਉਹਨਾਂ ਦੇ ਵੱਲੋਂ ਕਹਿਣਾ ਕਿ ਮੈਂ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਵਾਲੀ ਸੀਗੀ, ਮਤਲਬ ਲੋਕਾਂ ਦੇ ਮਨਾਂ ਵਿੱਚ ਕਾਫੀ ਚਿੰਤਾ ਸੀ, ਉਹਨਾਂ ਦੇ ਫੈਨਸ ਦੇ ਮਨਾਂ ਵਿੱਚ ਕਾਫੀ ਚਿੰਤਾ ਸੀਗੀ, ਪਰ ਲੋਕ ਹੈਰਾਨ ਸੀਗੇ ਵੀ ਇਹ ਇਹ ਕਿਉਂ ਹੈ, ਇਹ ਕਿਸ ਤਰ੍ਹਾਂ ਹੈ, ਪਰ ਕਿਉਂਕਿ Sunanda Sharma ਦੀ ਟੀਮ ਵੱਲੋਂ ਵੀ ਕੋਈ ਆਪਾਂ ਕਹੀਏ ਮੀਡੀਆ ਦੇ ਅੱਗੇ ਕੋਈ ਬਿਆਨ ਸਾਹਮਣੇ ਨਹੀਂ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕੱਲ੍ਹ ਹੀ ਸੋਸ਼ਲ ਮੀਡੀਆ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਹੈ, ਪਰ ਤੁਸੀਂ ਅੱਜ ਮੀਡੀਆ ਦੇ ਮੂਹਰੇ ਆਏ ਹੋ, ਕੈਮਰੇ ਦੇ ਮੂਹਰੇ ਆਏ ਹੋ, ਤੁਸੀਂ ਕਾਫੀ ਵਿਸਥਾਰ ਦੇ ਵਿੱਚ ਜਾਣਕਾਰੀ ਦਿੱਤੀ ਹੈ। ਇਸ ਦਾ ਕੀ ਅਸਰ ਹੈ, ਕੀ ਸੱਚ ਹੈ, ਉਹ ਤੁਸੀਂ ਆਪਣਾ ਪੱਖ ਰੱਖਿਆ। ਪਰ ਇਸ ਤੋਂ ਬਾਅਦ ਆਪਾਂ ਇਹ ਵੀ ਕਹਿੰਦੇ ਵੀ ਵਿੱਕੀ ਜਿਹੜੇ Pinky Dhaliwal ਨੇ ਉਹ ਇਸ ਟਾਈਮ ਪੁਲਿਸ ਦੀ ਗ੍ਰਿਫਤ 'ਚ ਨੇ, ਪਰ ਆਉਣ ਵਾਲੇ ਸਮੇਂ 'ਚ ਸਾਨੂੰ ਲੱਗਦਾ ਕਿ ਉਹ ਵੀ ਕਿਤੇ ਨਾ ਕਿਤੇ ਕੋਈ ਪ੍ਰੈਸ ਕਾਨਫਰੰਸ ਕਰਨਗੇ ਜਾਂ ਉਹਨਾਂ ਦੇ ਪਰਿਵਾਰ ਦੇ ਵੱਲੋਂ ਕਿਤੇ ਕੋਈ ਪ੍ਰੈਸ ਕਾਨਫਰੰਸ ਸ਼ਾਇਦ ਕੀਤੀ ਜਾ ਸਕਦੀ ਹੈ। ਹੁਣ ਦੇਖਣਾ ਹੋਵੇਗਾ ਕਿ ਉਹ ਆਪਣੇ ਪੱਖ ਦੇ ਵਿੱਚ ਕੀ ਸਫਾਈ ਦਿੰਦੇ ਆ। ਤਾਂ ਤੁਸੀਂ ਜੁੜੇ ਵਿੱਕੀ ਲਈ, ਜੁੜਨ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ, ਓਕੇ, ਸਤਿ ਸ਼੍ਰੀ ਅਕਾਲ।